ੴ ਸਤਿਗੁਰ ਪ੍ਰਸਾਦਿ ਪਾਇ ਚੈਨ ਸੁਇ ਗਬਿਓ ਬਾਈ ਵੰਦਿ ਜੋ ਬਈ ਅਮ੍ਰਿ ਕਰਵਾ ਦੇ ਰਛਾ ਪੂਰਨ ਹੋਇ ਚਤਕੇ ਛਤਵ ਜਨਮ ਲੈ ਹਮਾਰਾ ਆਪਣਾ ਜਾਣ ਪਰ ਤੇ ਪਾਰਾ ਹਮਰੇ ਜੋ ਸੁਭਤ ਮਕਾਓ ਆਪ ਹਾਰ ਦਮਹਿ ਬਚਾਓ ਸੁਖੁਰ ਸੈ ਮੋਰੋ ਪਰਿਵਾਰਾ ਸੇਵਕ ਸਿਬ ਸਮੈ ਕਰਤਾਰਾ ਮੋਰ ਰਛਾਣ ਜੀ ਕਰ ਦੇ ਕਰੀਆ ਸਭੈਨ ਕੋ ਆੜ ਸਮਰੀਐ पूर्ण हुए हमारी आशा तौर पर जिन के रहे प्यासा तुम्हें छाड़ के और नाते औ जो बर जांच तुम पे पाऊं सेवक से हमारे तारे के चुन सो सत्र हमारी मारिए आभार दे मुझे वरी वर निकाल का त्रास ने वरी हो जो सदा हमारे सच्चा श्रेष्ठ जो परिवृच्छा राख ले मेरा कहना हरे सायु संत सहाय प्यारे दीन मरण से न केहंत महापुरिज तदवस्कंत काल पाय ब्रह्मा वत्रा काल पाय सब देव वत्रा काल पाय कृप संभव काल सकल तार का किया तमासा ਜਗਨਕਾਲ ਜੋ ਗ੍ਰੀਸਵਕੀਓ ਬੇਦਰਾ ਬ੍ਰਹਮਾ ਜੋਤੀਓ ਜਗਨਕਾਲ ਸੁਭ ਲੋਕ ਸਵਾਰ ਅਨੁਸਕਾਰ ਹੈ ਮਹਾਰਾ ਜਗਨਕਾਲ ਸਿੱਧਤ ਬਨਾਇਓ ਦੇਵਦਾਜ ਚਨੁਗਜਾਇਓ ਆੜਨ ਤੇ ਕੇਵ ਤਾਰ ਸੁਈ ਗ੍ਰੋਸਮ ਜੀਓ ਹਮਾਰਾ ਨੁਸਕਾਰ ਤੇ ਸੇ ਕੋ ਹਮਾਰੇ ਸਕਲ ਪ੍ਰਜਾਤਿ ਨੇ ਆਪ ਸਵਾਰੀ ਚਲਕਣ ਕੋ ਸੇ ਗੁਣ ਸੁਖ ਦਿਓ ਸਗਰੰ ਕੋਪਲ ਮੋ ਬਦਕਿਓ ਘਟ ਘਟ ਕੇ ਅੰਦਰ ਕੀ ਜਾਣਿ ਭਲੇ ਭਰੇ ਕੀ ਪੀਰ ਵਸਾਨ ਚੰਟੀ ਤੇ ਕੁਜਰੇ ਸੂਲਾ ਸੁਭ ਰਕਿਤ ਫਾਰਿਸਰ ਫੂਲਾ ਸੰਤਨ ਉਪਾਇ ਤੇ ਦੁਖੀ ਸੁਪਾਇ ਸਾਧਨ ਕਰ ਸੁਕੀ ਇਹ ਕਹਿ ਕੇ ਭੀੜ ਪਛਾਣੇ ਘੱਟ ਘੱਟ ਕੇ ਪ੍ਰਵਤ ਕੀ ਜਾਣੇ ਜਬ ਦਰਖ ਕਰਾ ਕਰਤਾਰਾ ਪਰਦਾ ਤਰਤ ਤਬ ਦੇ ਪਾਰਾ ਜਗਾ ਕਰਤ ਕਰਤ ਹੋ ਕਬ ਹੋ ਤੋ ਮੈਂ ਮਿਲਤ ਦੇ ਤਰਸ ਬਹੁ ਜੇਤੇ ਵਰਾ ਸਿਰ ਸਭ ਤਾਰੇ ਆਪ ਹੀ ਆਪਣੀ ਬੂਰੀ ਉਚਾਰੇ ਤੁਮ ਸਭ ਹੀ ਤੇਰਾ ਤਨ ਨਾਲ ਜਾਣਤ ਭੇਦ ਭੇਦ ਅਰ ਆਲਮ ਨਿਰੰਕਾਰ ਨਿਰਮਕਾਰ ਨਿਰਲੰਬੇ ਆਦ ਨੀਲ ਨਾਦੀ ਅਸੰਭੋ ਤਾ ਕਾ ਮੂੜ ਉਚਾਰਤ ਬੇਦਾ ਜਾ ਕੋ ਪੇ ਉਨਾ ਭਾਵਤ ਬੇਦਾ ਤਾ ਕੋ ਕਿਰਪਾ ਹਨੁਮਾਨ ਮਹਾਮੂੜ ਕਛ ਭੇਦ ਨਾ ਜਾਣਤ

ਦੇਰ ਤੁਸ ਸਰ ਨਹੀਂ ਪਰੇ ਤਨ ਕੈ ਦਿਸਦੁ ਤੁਹਾ ਮਰੇ ਪੁਰਖਣਾ ਪਗ ਭਰੇ ਥਾਰੇ ਤਨ ਕਦਮ ਸੰਕਟ ਸੁਟਾਰੇ ਜੋ ਕਲ ਕੋਤ ਸਭਾਰ ਤੇ ਹੈ ਤਾਕੇ ਕਾਲ ਨਿਮਟਨੇ ਹੈ। ਨਚਾ ਹੋਇ ਤਾ ਸੁਭ ਕਾਲਾ ਦੂਸਰੇ ਸਰੇ ਦਿਕਾਲਾ ਕਿਰਪਾ ਰੇ ਸਨਿਆਣੇ ਰਹੋ ਤਾਕੇ ਤਾ ਤੁੰਕ ਮੋਹਰ ਹੋ। ਰਿਧ ਚੇਲ ਧਰਮੋ ਸੁਭ ਹੋਇ ਰਿਸੁ ਸਾਸ ਤਕ ਨਾ ਕੋ ਇਕ ਬਾਰ ਜੇ ਤੁਮੈ ਸੁਮਾਰਾ ਕਾਲ ਪਾਸ ਤੇ ਧਾਇ ਬਾਰ ਜਿੰਨਰ ਨਾਮ ਤਿਹਾਰੋ ਕਹਾ ਦਾਰੇ ਦਿਸਧੋਗ ਤੇ ਰਹਾ। ਖੜਗਕੇਦਮੈ ਸਰਨ ਤੇ ਹਾਰੀ ਆਪ ਹਾਰ ਦਲੇ ਹੋ ਬਾਰੇ ਸਰਬ ਤੋਰਨ ਹੋ ਸੁਹਾਏ ਦਿਸਦੋਵ ਤਲੇ ਹੋ ਬਚਾਈ ਖੜਗਕੇਦਮੈ ਸਰਨ ਤੇ ਹਾਰੀ ਆਪ ਹਾਰ ਦਲੇ ਹੋ ਬਾਰੇ ਸਰਬ ਤੋਰਨ ਹੋ ਸੁਹਾਏ ਦਿਸਦੋਵ ਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ